ਹਾਂਜੀ ਦੋਸਤੋ, ਜਿਹੜੇ ਬਈ ਆਪਾਂ ਕੈਨੇਡਾ ਵਿੱਚ ਦੇਖੇ ਨਾ ਸੋਹਣੇ ਸੋਹਣੇ ਘਰ, ਉਹ ਬਈ ਐਂ ਤਿਆਰ ਹੁੰਦੇ ਆ, ਕੱਲੀ ਲੱਕੜ ਦੇ ਬਣੇ ਹੁੰਦੇ ਆ ਕਿ ਦੇਖ ਲਓ, ਕੋਈ ਇੱਥੇ ਇੱਟ ਨਹੀਂ, ਕੋਈ ਸੀਮੈਂਟ ਨਹੀਂ, ਕੱਲੀ ਲੱਕੜ ਹੀ ਲੱਕੜ ਆ ਚਾਰੇ ਪਾਸੇ। ਤੇ ਬਈ ਇਹਨਾਂ ਘਰਾਂ ਦੀ ਕੀਮਤ ਘੱਟੋ ਘੱਟ ਲੱਖਾਂ ਹੀ ਡਾਲਰ ਆ। ਇਹਨਾਂ ਪਿੱਛੇ ਤੁਸੀਂ ਆਹ ਲਾ ਲਓ, ਬੰਦਾ ਸਾਰੀ ਉਮਰ ਗਾਲ ਦਿੰਦਾ ਆਪਦੀ ਤੇ ਸਾਰੀ ਉਮਰ ਕਿਸ਼ਤਾਂ ਭਰੀ ਜਾਂਦਾ ਗਾ। ਇੱਕ ਗੱਲ ਤਾਂ ਹੈਗੀ ਆ ਬਈ ਇਹ ਘਰਾਂ ਦੀ ਬੁਨਿਆਦ ਆਪਣੇ ਇੰਡੀਆ ਦੇ ਘਰਾਂ ਨਾਲੋਂ ਜ਼ਿਆਦਾ, ਨਾਲੇ ਆਪਣੇ ਇੰਡੀਆ 'ਚ ਤੁਸੀਂ ਲਾ ਲਓ ਇੱਟਾਂ ਦੇ ਵਧੀਆ ਸੀਮੈਂਟ ਨਾਲ ਤਿਆਰ ਕੀਤੇ ਹੁੰਦੇ ਆ, ਫੇਰ ਵੀ ਉਹਨਾਂ ਦੀ 20-25 ਸਾਲ ਬੁਨਿਆਦ ਹੁੰਦੀ ਆ। ਤੇ ਇਹਨਾਂ ਦੀ ਘੱਟੋ ਘੱਟ 100-100 ਸਾਲ ਬਈ 2-2 ਸਾਲ ਬੁਨਿਆਦ ਹੁੰਦੀ ਆ, ਕੁਛ ਨਹੀਂ ਹੁੰਦਾ, ਲੱਕੜ ਜਮਾਂ ਨਹੀਂ ਗਲਦੀ। ਬਸ ਇੰਨਾ ਜ਼ਰੂਰ ਆ ਵੀ ਇਹ ਰੈਨੋਵੇਟ ਕਰਦੇ ਰਹਿੰਦੇ ਹੈਗੇ। ਬਾਕੀ ਬਾਈ ਇਹ ਲੱਕੜ ਪਤਾ ਨਹੀਂ ਕਿਹੋ ਜਿਹੀ ਆ, ਸਿਉਂਖ ਨਹੀਂ ਪੈਂਦੀ ਜਮਾਂ ਵੀ। ਆਪਣੇ ਤਾਂ ਸਿਉਂਖ ਪੈ ਜਾਂਦੀ ਹੈਗੀ, ਨਾਲੇ ਪੱਕਾ ਥਾਂ ਹੁੰਦਾ ਚਾਰੇ ਪਾਸਿਓਂ। ਇਹ ਦੇਖ ਲਓ, ਚਾਰੇ ਪਾਸੇ ਕੱਚਾ ਥਾਂ ਗਾ, ਘਾਹ ਘੂਹ ਲੱਗਿਆ ਹੁੰਦਾ ਗਾ, ਕੋਈ ਸਿਉਂਖ ਨਹੀਂ। ਤੇ ਬਾਕੀ ਊਂ ਵੀ ਮਜ਼ਬੂਤ ਆ ਲੱਕੜ। ਤੇ ਹੁਣ ਆਹ ਲਾ ਲਓ ਵੀ ਕਿੰਨੀ ਮੀਂਹ ਆਵੇ, ਕਿੰਨੀ ਹਨੇਰੀ ਆਵੇ, ਇਹ ਨਹੀਂ ਹੈਗਾ ਵੀ ਘਰ ਹਿੱਲ ਜੂਗਾ, ਐਂ ਖੜ੍ਹੇ ਰਹਿਣਗੇ 100-100 ਸਾਲ ਇਹ। ਬਾਕੀ ਆਪਣੇ ਆਮ ਘਰਾਂ ਨਾਲੋਂ ਸਹੂਲਤਾਂ ਵੱਧ ਆ ਇਹਦੇ 'ਚ। ਅੱਗੇ ਦੇਖ ਲਓ, ਹੁਣ ਗਰਮੀਆਂ ਵੇਲੇ ਠੰਡੇ ਰਹਿੰਦੇ ਹੈਗੇ ਤੇ ਸਰਦੀਆਂ 'ਚ ਆ ਕੇ ਹੀਟ ਦੀ ਵਰਤੋਂ ਹੋ ਜਾਂਦੀ ਹੈਗੀ। ਆਹ ਘਰ ਆ ਬਾਈ, ਜਿਹਨੂੰ ਦੇਖ ਕੇ ਦੁਨੀਆ ਬਾਹਰਲੇ ਦੇਸਾਂ ਨੂੰ ਭੱਜੀ ਆਉਂਦੀ ਹੈਗੀ। ਬਾਕੀ ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਕਰਿਓ।